ਵਾਇਪੁਰ ਜੀ ਕਾ ਖਾਲਸਾ ਵਾਇਪੁਰ ਜੀ ਕੀ ਫਤਿਹ ਨੇੜੇ ਅਖੌਤੀ ਖਾਲਸਤਾਨੀ ਵਾਰਲੇ ਮੁਖਾਂ ਦੇ ਵਿੱਚ ਬੈਠਿਆ ਭਾਵੇਂ ਕੈਨੇਡਾ ਹੋਣ ਅਮਰੀਕਾ ਹੋਣ ਜਰਮਨ ਹੋਣ ਆਸਟ੍ਰੇਲੀਆ ਹੋਣ ਇੰਗਲੈਂਡ ਹੋਣ ਇਹਨਾਂ ਸਾਰਿਆਂ ਨੂੰ ਅੱਜ ਮੈਂ ਇੱਕ ਬੇਨਤੀ ਕਰਨੀ ਹੈ ਬੈਸੇ ਮੈਂ ਬੇਨਤੀ ਇਹਨਾਂ ਨੂੰ ਬਹੁਤ ਘੱਟ ਕਰ ਦਾਂ ਹੁਣ ਬੇਨਤੀ ਮੈਂ ਤਾਂ ਕਰ ਰਿਹਾ ਕਿਉਂਕਿ ਇਲੈਕਸ਼ਨ ਆ ਰਹੀ ਹੈ 2024 ਦੀ ਲੋਕ ਸਭਾ ਦੀ ਤੁਹਾਨੂੰ ਪਤਾ ਹੀ ਹੈ ਉਹਦੇ ਬਾਰੇ ਇਹ ਪੁੱਠੀਆਂ ਸਿੱਧੀਆਂ ਸਟੇਟਮੈਂਟਾਂ ਦੇ ਰਹੇ ਨੇ ਜਿਹੜਾ ਪੰਨੂ ਕਦੀੜ ਹੈਗਾ ਉਹ ਕਿਤੇ ਕਹਿੰਦਾ ਅਸੀਂ ਬਲਾਸਟ ਕਰ ਦਾਂਗੇ ਕਿਤੇ ਕਹਿੰਦਾ ਫੁਲਾਣੀ ਖਾਂ ਦੇ ਝੰਡਾ ਚੜਾ ਦਿਓ ਕਿਤੇ ਕੁਛ ਕਿਤੇ ਕੁਛ ਕੁਝ ਇਥੇ ਜਿਹੜੀ ਇੰਡੀਆ ਦੀ ਇਟਾਲੀਅਨ ਸੀ ਹੈਗੀ ਆ ਉਹ ਇਹਨਾਂ ਨੂੰ 에어ਪੋਰਟ ਤੋਂ ਗ੍ਰਿਫਤਾਰ ਕਰ ਵੀ ਰਹੀ ਹੈ ਜਿਹੜੇ ਬੰਦੇ ਪੰਜਾਬ ਦਾ ਜਾਂ ਇੰਡੀਆ ਦਾ ਮਾਹੌਲ ਖਰਾਬ ਕਰਦੇ ਨੇ ਚਲੋ ਇਹ ਤਾਂ ਇਹਨਾਂ ਕੀੜਿਆਂ ਦੀ ਗੱਲ ਹੈ ਜਿਹੜੇ ਉਥੋਂ ਦੇ ਵਸਿੰਦੇ ਲੋਕ ਨੇ ਤੁਸੀਂ ਜਿਹੜਾ ਮੁਲਕ ਦਾ ਖਾਨੇ ਹੋ ਉਹ ਮੁਲਕ ਦੇ ਗੁਣ ਗਾਓ ਉਹਦੇ ਅੁਸ਼ਾਸ਼ਨ ਵਿੱਚ ਉਹਦੇ ਕਾਇਦਾ ਕਾਨੂੰਨ ਵਿੱਚ ਰਹੋ ਇਹ ਵੀ ਜ਼ਰੂਰੀ ਹੁੰਦਾ ਆਪਣੇ ਮੁਲਕ ਨੂੰ ਨਾ ਭੁੱਲੋ ਇਹ ਵੀ ਜ਼ਰੂਰੀ ਹੈ ਪੰਜਾਬ ਤੋਂ ਗਏ ਹੋ ਇੰਡੀਆ ਤੋਂ ਗਏ ਹੋ ਇੰਡੀਆ ਨਾਲ ਤੁਹਾਡਾ ਪਿਆਰ ਹੋਣਾ ਚਾਹੀਦਾ ਇਹ ਜ਼ਰੂਰੀ ਹੈ ਪਰ ਜਦੋਂ ਤੁਸੀਂ ਇਲੈਕਸ਼ਨ ਆਉਂਦੀ ਹੈ ਵੋਟਾਂ ਆਉਂਦੀਆਂ ਨੇ ਉਦੋਂ ਤੁਸੀਂ ਇਹਦੀਆਂ ਸਿੰਗੜੀਆਂ ਛੇੜਦੇ ਹੋ ਕਿਤੇ ਤੁਸੀਂ ਕਿਸੇ ਨੂੰ ਕੁਛ ਕਹਿੰਦੇ ਹੋ ਨੌਜਵਾਨ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਅਤਵਾਦ ਦੇ ਰਸਤੇ ਤੇ ਗੈਸਟਰ ਦੇ ਮਾਦੇ ਰਸਤੇ ਤੋਰਦੇ ਹੋ ਮੈਂ ਇੱਕ ਬੇਨਤੀ ਵੀ ਪਹਿਲਾਂ ਕਰਦੀ ਇੱਕ ਚੈਲੰਜ ਕਰਦਾ ਜੇ ਤੁਸੀਂ ਖਾਲਿਸਤਾਨ ਬਣਾਉਣਾ ਹੀ ਹੈ ਤੁਸੀਂ ਆਪਣਾ ਬੋਰੇ ਇਸ ਤਰ੍ਹਾਂ ਬੰਨੋ ਕੈਨੇਡਾ ਤੋਂ ਜਿਹੜੇ ਵੀ ਮੁਲਕ ਵਿੱਚ ਤੁਸੀਂ ਰਹਿੰਦੇ ਹੋ ਭਾਵੇਂ ਅਮਰੀਕਾ ਰਹਿੰਦੇ ਹੋ ਭਾਵੇਂ ਆਸਟ੍ਰੇਲੀਆ ਰਹਿੰਦੇ ਹੋ ਭਾਵੇਂ ਇੰਗਲੈਂਡ ਰਹਿੰਦੇ ਹੋ ਆਪਣੇ ਬੱਚਿਆਂ ਨੂੰ ਲੈ ਕੇ ਆਓ ਇੰਡੀਆ ਆਓ ਪੰਜਾਬ ਦੇ ਵਿੱਚ ਆਓ ਪੰਜਾਬ ਦੇ ਵਿੱਚ ਆ ਕੇ ਖਾਲਸਾ ਦੀ ਗੱਲ ਕਰੋ ਤੁਹਾਨੂੰ ਪਤਾ ਲੱਗੇ ਪੰਜਾਬ ਦੇ ਖਲਾਤ ਕੀ ਨੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਕਿੰਨੀ ਹੈ ਪੰਜਾਬ ਦਾ ਜੂਥ ਨਸ਼ੇੜੇ ਬਣ ਚੁੱਕਾ ਹੈ ਪੰਜਾਬ ਦੇ ਜੂਥ ਨੂੰ ਵੱਡੇ ਵੱਡੇ ਜਿਹੜੇ ਲੀਡਰ ਨੇ ਜਿਹੜੇ ਕੌਮ ਦੇ ਨਾਂ ਤੇ ਰਾਜਨੀਤੀ ਦੇ ਨਾਂ ਤੇ ਵਰਤ ਰਹੇ ਨੇ ਉਹਨਾਂ ਨੂੰ ਕਿਦਾਂ ਨਸ਼ਿਆਂ ਦੇ ਨਾਲ ਮਰਵਾਇਆ ਜਾ ਰਿਹਾ ਤੁਹਾਨੂੰ ਪੰਜਾਬ ਵਿੱਚ ਆ ਕੇ ਪਤਾ ਲੱਗੂ ਨਾਲੇ ਤੁਸੀਂ ਉੱਥੇ ਆ ਕੇ ਖਾਲਸਾਨ ਦੀ ਗੱਲ ਕਰੋ ਮੈਂ ਬਹੁਤ ਵਾਰ ਆਪਣੀ ਜ਼ੁਬਾਨ ਦੇ ਕੰਟਰੋਲ ਕੀਤਾ ਵੀ ਇਹ ਸ਼ਬਦ ਨਾ ਵਰਤੀਏ ਪਰ ਇਹਨਾਂ ਲੋਕਾਂ ਲਈ ਇਹ ਸ਼ਬਦ ਵਰਤਨੇ ਪੈਂਦੇ ਨੇ ਇੱਕ ਸਿਰੇ ਦੀਆਂ ਖੱਜਾਂ ਕਦੀਣਾ ਪੇਡਾਂ ਨੇ ਹੁਣ ਇਲੈਕਸ਼ਨ ਨੇੜੇ ਆ ਇਹਨੂੰ ਪਤਾ ਹੈ ਵਿਪਨ ਜਾਵ ਦੇ ਵਿੱਚ ਕੋਈ ਹਫੜਾ ਦਫੜੀ ਕਿਉਂਕਿ ਗੈਦਰਿੰਗ ਹੁੰਦੀ ਹੈ ਹਰ ਥਾਂ ਤੇ ਵੀ ਕੋਈ ਨਾ ਕੋਈ ਅਸੀਂ ਲਾਂਬੂ ਲਾਈਏ ਭੰਬੜ ਮਚਾਈਏ ਪੰਜਾਬ ਦਾ ਮਾਹੌਲ ਖਰਾਬ ਕਰੀਏ ਤੇ ਫਿਰ ਕੁਛ ਨਾ ਪਰੇਸ਼ਾਨੂ ਜਿਹੜੇ ਫੰਡ ਲਗਾ ਉਹ ਆਵੇ ਮੈਂ ਅੱਜ ਇਹ ਵੀਡੀਓ ਤਾਂ ਪਾਇਆ ਕਾਫੀ ਲੋਕਾਂ ਦੇ ਜਿਹੜੇ ਮੈਸੇਜ ਨੇ ਵਟਸਐਪ ਤੇ ਆਉਂਦੇ ਰਹਿੰਦੇ ਆ ਔਰ ਕਈ ਲੋਕ ਕਮੈਂਟ ਕਰਦੇ ਆ ਕਈ ਲੋਕ ਫੋਨ ਕਰਦੇ ਆ ਖਾਲਸਾ ਪੰਥ ਦੀ ਗੱਲ ਪੰਜਾਬ ਦੇ ਵਿੱਚ ਉਹ ਲੋਕ ਨੇ ਜਿਨ੍ਹਾਂ ਲੋਕਾਂ ਦਾ ਧੰਦਾ ਚੱਲਦਾ ਹੈ ਜਿਹੜੇ ਲੋਕਾਂ ਦੇ ਘਰ ਖਾਲਸਾ ਪੰਥ ਦੀ ਮੂਵਮੈਂਟ ਦੇ ਨਾਂ ਤੇ ਚੱਲਦੇ ਆ ਜਿਨ੍ਹਾਂ ਲੋਕਾਂ ਦਾ ਕੋਈ ਕਾਰੋਬਾਰ ਨਹੀਂ ਜਿਹੜੇ ਲੋਕ ਖਾਲਸਾ ਪੰਥ ਦੀ ਮੂਵਮੈਂਟ ਦੀ ਗੱਲ ਕਰਕੇ ਕੇਵਲ ਪੈਸਾ ਇਕੱਠਾ ਕਰਦੇ ਨੇ ਉਹ ਲੋਕ ਖਾਲਸਾ ਪੰਥ ਦੀ ਗੱਲ ਕਰਦੇ ਆ ਮੈਂ ਗੱਲ ਤਾਂ ਕੀਤੀ ਹੈ ਇਲੈਕਸ਼ਨ ਆ ਰਹੀ ਹੈ ਬਸ ਇੱਕ ਦੋ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਸਾਰਿਆਂ ਨੂੰ ਰੀਅਲ ਦਾ ਪਤਾ ਲੱਗ ਜਾਣਾ ਹੈ ਆਜਾ ਫਿਰ ਜਿੰਨੇ ਵੀ ਖਾਲਸਤਾਨੀ ਤੁਸੀਂ ਬਾਹਰਲੇ ਮੁਲਕਾਂ ਵਿੱਚ ਬੈਠੇ ਹੋ ਸਭ ਤੋਂ ਪਹਿਲਾਂ ਆਪਣੇ ਬੱਚਿਆਂ ਨੂੰ ਆਪਣੇ ਪਰਿਵਾਰਾਂ ਨੂੰ ਲੈ ਕੇ ਆਓ ਇੱਥੇ ਜਦ ਫਿਰ ਤੁਹਾਨੂੰ ਇਦਾਂ ਲੱਗਦਾ ਰਹਿੰਦਾ ਵੀ ਅਸੀਂ ਆਪਣੇ ਬੱਚੇ ਬਚਾਉਣੇ ਆ ਲੋਕਾਂ ਦੇ ਬੱਚੇ ਲੋਕਾਂ ਦੇ ਪੁੱਤ ਮਰਵਾਉਣੇ ਤੁਹਾਨੂੰ ਇਹ ਹੁੰਦਾ ਆ ਪਹਿਲਾਂ ਅੰਮ੍ਰਿਤਪਾਲ ਕਿਹੜੇ ਇਥੇ ਬਠੇਰੀ ਅੱਤ ਚੱਕੀ ਫਿਰਦਾ ਸੀ ਕਿਤੇ ਕੁਛ ਕੇਤੇ ਕੁਛ ਕਹਿੰਦਾ ਸੀ ਤੇ ਹੁਣ ਬਿਲਕੁਲ ਦਾ ਫਿਰਦਾ ਹੈ ਉਹਨ ਕਿਤੇ ਕਹਿੰਦਾ ਮੈਨੂੰ ਪੰਜਾਬ ਲੈ ਆਓ ਜੀ ਕਿਤੇ ਪੋਖ ਖੜਦਾਲ ਕਰਦਾ ਤੇ ਉਹੀ ਕਰਤੂਤਾਂ ਥੋੜੀਆਂ ਨੇ ਉਹੀ ਲੱਛਣ ਥੋੜੇ ਆ ਜੇ ਦਮ ਰੱਖਦੇ ਹੋ ਨਾ ਤਾਂ ਫਿਰ ਆਪਣੇ ਬੱਚਿਆਂ ਨੂੰ ਟਿਕਟਾਂ ਲਾਓ ਆਪਣੇ ਪਰਿਵਾਰਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਆ ਜਾਓ ਐਸੀ ਆ ਕੇ ਖਾਲਸਾ ਦੇ ਨਾਂ ਤੇ ਦੇ ਨਾਂ ਤੇ ਇਲੈਕਸ਼ਨ ਲੜ ਲਓ ਜੰਡਾ ਜੰਡਾ ਰੱਖ ਲਓ ਖਾਲਸਾ ਦੇ ਹੰਦਰ ਪਤਾ ਤਾਂ ਲੱਗੇ ਲੋਕਾਂ ਨੂੰ ਵੀ ਤੁਸੀਂ ਕਰਨਾ ਕੀ ਚਾਹੁੰਦੇ ਹੋ ਕਿਉਂ ਯਾਰ ਕੌਮ ਦਾ ਬੇੜਾ ਘਰ ਕਰਨ ਲੱਗੇ ਹੋਇਆ ਬੜੇ ਲੋਕ ਇਹ ਤੋਂ ਕਹਿਣਗੇ ਜੀ ਕੈਨੇਡਾ ਵਿੱਚ ਸਿੱਖੀ ਬਹੁਤ ਹੈ ਇੰਗਲੈਂਡ ਵਿੱਚ ਸਿੱਖੀ ਬਹੁਤ ਹੈ ਪਰ ਕਿਹੜੀ ਸਿੱਖੀ ਹੈ ਬਈ ਲੋਕਾਂ ਨੂੰ ਮਰਵਾਉਣ ਵਾਸਤੇ ਲੋਕਾਂ ਨੂੰ ਲੁੱਟਖੋਟ ਕਰਨ ਵਾਸਤੇ ਗੈਂਗਸਟਰਵਾਦ ਦਾ ਅੱਡਾ ਕੈਨੇਡਾ ਇੰਗਲੈਂਡ ਅਮਰੀਕਾ ਬਣਿਆ ਬੈਠਾ ਹੈ ਆਸਟ੍ਰੇਲੀਆ ਬਣਿਆ ਬੈਠਾ ਹੈ ਜਿਹੜੇ ਇੱਥੋਂ ਭਗੌੜੇ ਹੋ ਕੇ ਗਏ ਨੇ ਸਾਰੇ ਬਾਹਲੇ ਮੁਲਕਾਂ ਵਿੱਚ ਬੈਠੇ ਆ ਧਮਕੀਆਂ ਦੇ ਦੇ ਕੇ ਇੱਕ ਇੱਕ ਮਹੀਨੇ ਦਾ 10-10 ਕਰੋੜ ਰੁਪਇਆ ਇੱਥੇ ਕਮਾ ਰਹੇ ਨੇ ਉਲਕਤੰਦਾ ਚਲਾ ਰਹੇ ਨੇ ਕੀ ਸਿੱਖੀ ਹੈ ਇਹਨਾਂ ਭੇਡਾਂ ਨੂੰ ਖੱਜਾਂ ਨੂੰ ਕੁਦੀਣਾ ਨੂੰ ਨੇ ਖਾਲਸਾ ਨਹੀਂ ਬਾਹਰ ਬੈਠੇ ਨੇ ਮੈਂ ਸਭ ਨੂੰ ਕਹਿਣਾ ਵੀ ਆਜੋ ਪ੍ਰਭੂ ਪੰਜਾਬ ਦੇ ਵਿੱਚ ਇੱਥੇ ਆ ਕੇ ਲੜੋ ਮੈਂ ਤੁਹਾਡੇ ਵਿਰੋਧ ਵਿੱਚ ਆਣਾ ਇੱਥੇ ਆਓ ਤੁਹਾਡੇ ਹੱਕ ਵਿੱਚ ਖੜਾਂਗੇ ਆਓ ਤਾਂ ਸਹੀ ਪਤਾ ਤਾਂ ਲੱਗੇ ਬੇਨਤੀ ਕਰਨਾ ਕਿ ਚਾਹੁੰਦੇ ਹੋ ਜਿਹੜੇ ਉਥੋਂ ਦੇ ਵਸਿੰਦੇ ਲੋਕ ਨੇ ਨਾ ਪੰਜਾਬੀ ਕਮਿਊਨਿਟੀ ਦੇ ਭਵੇਂ ਹਿੰਦੂ ਵੀਰ ਨੇ ਭਵੇਂ ਮੁਸਲਮਾਨ ਨੇ ਭਵੇਂ ਅਸਾਈ ਨੇ ਭਵੇਂ ਸਿੱਖ ਨੇ ਉਹਨਾਂ ਨੂੰ ਬੇਨਤੀ ਹੈ ਇਹਨਾਂ ਖੱਚਾਂ ਪਿੱਛੇ ਲੱਗ ਕੇ ਨਾ ਆਪਣਾ ਕਾਰੋਬਾਰ ਆਪਣੇ ਪਰਿਵਾਰ ਨੂੰ ਬਰਬਾਦ ਨਾ ਕਰਾਓ ਇਹਨਾਂ ਦਾ ਜਾਣਾ ਕੁਛ ਨਹੀਂ ਇਹ ਅੱਗ ਲਾ ਕੇ ਪਾਸੇ ਹੋ ਜਾਂਦੇ ਨੇ ਮਰਨ ਵਾਲੇ ਹੋਰ ਨੇ ਮਰਵਾਉਣ ਵਾਲੇ ਹੋਰ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ